ਅਠਾਰਾਂ ਫਰਵਰੀ ਦੋ ਹਜ਼ਾਰ ਵੀਹ ਨੂੰ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਕਈ ਲੋਕੀ ਵੇਖਦੇ ਨੇ ਕਿ ਕਿਸੇ ਨੇ ਬਹੁਤ ਸਾਰਾ ਸਮਾਨ ਰੱਖ ਕੇ ਅੱਗ ਲਾਈ ਹੋਈ ਹੈ। ਜਦੋਂ ਇਹ ਅੱਗ ਤੇਜ਼ੀ ਦੇ ਨਾਲ ਵੱਧਦੀ ਜਾ ਰਹੀ ਸੀ ਤਾਂ ਇੱਥੋਂ ਦੀ ਇੱਕ ਸਮੈਲ ਆ ਰਹੀ ਸੀ, ਜਿਵੇਂ ਕੋਈ ਮਾਸ ਸਾੜ ਰਿਹਾ ਹੁੰਦਾ ਹੈ। ਜਦੋਂ ਇਸ ਸਮੈਲ ਨੂੰ ਸੁੰਘ ਕੇ ਲੋਕੀ ਉੱਥੇ ਜਾਣ ਦੀ ਕੋਸ਼ਿਸ਼ ਕਰਦੇ ਨੇ, ਜਦੋਂ ਇਹ ਲਾਗੇ ਜਾ ਕੇ ਵੇਖਦੇ ਨੇ ਕਿ ਉੱਥੇ ਦੋ ਮੁੰਡੇ ਇਹ ਅੱਗ ਨੂੰ ਲਾ ਰਹੇ ਸਨ ਤੇ ਇਹਨਾਂ ਲੋਕਾਂ ਵੱਲ ਵੇਖ ਕੇ ਇਹ ਉੱਥੋਂ ਭੱਜ ਜਾਂਦੇ ਨੇ ਤੇ ਇਹ ਲੋਕਾਂ ਨੂੰ ਸ਼ੱਕ ਹੁੰਦਾ ਹੈ ਕਿ ਕੋਈ ਨਾ ਕੋਈ ਗੜਬੜ ਜ਼ਰੂਰ ਹੈ। ਤੇ ਇਹ ਹੁਣ ਲਾਗੇ ਜਾ ਕੇ ਵੇਖਦੇ ਨੇ ਕਿ ਉਹ ਦੋ ਮੁੰਡੇ ਲਾਸ਼ਾਂ ਨੂੰ ਸਾੜ ਰਹੇ ਸਨ ਤੇ ਉਹ ਮੁੰਡੇ ਤਾਂ ਉੱਥੋਂ ਭੱਜ ਗਏ ਸਨ। ਤੇ ਇਹ ਹੁਣ ਲੋਕੀ ਇਹਨਾਂ ਲਾਸ਼ਾਂ ਨੂੰ ਦੇਖਦੇ ਨੇ ਤੇ ਜਿਹਦੇ ਵਿੱਚੋਂ ਇੱਕ ਲਾਸ਼ ਪੂਰੀ ਤਰ੍ਹਾਂ ਸੜ ਚੁੱਕੀ ਸੀ ਤੇ ਇੱਕ ਲਾਸ਼ ਜਿਹੜੀ ਸੀ ਉਹ ਅੱਧੀ ਸੜੀ ਹੋਈ ਸੀ ਤੇ ਲੋਕੀ ਲਾਗੋਂ ਹੀ ਛੱਪੜ ਦੇ ਵਿੱਚੋਂ ਪਾਣੀ ਕੱਢਦੇ ਨੇ ਤੇ ਅੱਗ ਨੂੰ ਬੁਝਾਉਂਦੇ ਨੇ। ਪੁਲਿਸ ਵਾਲਿਆਂ ਨੂੰ ਫੋਨ ਕੀਤਾ ਜਾਂਦਾ ਹੈ ਤੇ ਪੁਲਿਸ ਵੀ ਮੌਕੇ ਤੇ ਆ ਜਾਂਦੀ ਹੈ ਤੇ ਹੁਣ ਪਤਾ ਚੱਲਦਾ ਹੈ ਕਿ ਇਹ ਜਿਹੜੀ ਅੱਧੀ ਸੜੀ ਹੋਈ ਲਾਸ਼ ਸੀ, ਇਹ ਇੱਕ ਕੁੜੀ ਦੀ ਲਾਸ਼ ਸੀ ਤੇ ਦੂਸਰੀ ਲਾਸ਼ ਦਾ ਪਤਾ ਨਹੀਂ ਚੱਲ ਰਿਹਾ ਸੀ ਕਿ ਉਹ ਕਿਸੇ ਔਰਤ ਦੀ ਲਾਸ਼ ਸੀ ਜਾਂ ਫਿਰ ਕਿਸੇ ਬੰਦੇ ਦੀ ਲਾਸ਼ ਸੀ। ਹੁਣ ਪੁਲਿਸ ਇਹਨਾਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਭੇਜਦੀ ਹੈ ਤੇ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤੇ ਪਤਾ ਲੱਗਦਾ ਹੈ ਕਿ ਇਹ ਜਿਹੜੀ ਲਾਸ਼ ਪੂਰੀ ਤਰ੍ਹਾਂ ਸੜ ਚੁੱਕੀ ਸੀ, ਇਹ ਕਿਸੇ ਚਾਲੀ ਸਾਲ ਦੀ ਔਰਤ ਦੀ ਸੀ ਤੇ ਜਿਹੜੀ ਦੂਸਰੀ ਲਾਸ਼ ਸੀ ਅੱਧੀ ਸੜੀ ਹੋਈ, ਉਹ ਕਿਸੇ ਬਾਈ ਸਾਲ ਦੀ ਕੁੜੀ ਦੀ ਸੀ। ਹੁਣ ਪੁਲਿਸ ਆਸ-ਪੜੋਸ ਦੇ ਜਿੰਨੇ ਵੀ ਪੁਲਿਸ ਸਟੇਸ਼ਨ ਸਨ, ਸਾਰਿਆਂ ਦੇ ਵਿੱਚ ਇਨਫੋਰਮੇਸ਼ਨ ਭੇਜ ਦਿੰਦੀ ਹੈ ਕਿ ਕੋਈ ਮਿਸਿੰਗ ਰਿਪੋਰਟ ਜੇਕਰ ਆਉਂਦੀ ਹੈ ਚਾਲੀ ਸਾਲ ਦੀ ਔਰਤ ਦੀ ਜਾਂ ਫਿਰ ਕਿਸੇ ਬਾਈ ਸਾਲਾਂ ਦੀ ਕੁੜੀ ਦੀ, ਤਾਂ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਜਾਵੇ। ਪਰ ਕਈ ਦਿਨ ਗੁਜ਼ਰ ਜਾਂਦੇ ਨੇ, ਕੋਈ ਵੀ ਇਸ ਤਰ੍ਹਾਂ ਦੀ ਰਿਪੋਰਟ ਨਹੀਂ ਲਿਖਾਈ ਜਾਂਦੀ। ਹੁਣ ਪੁਲਿਸ ਇਸ ਪੋਸਟਮਾਰਟਮ ਰਿਪੋਰਟ ਨੂੰ ਜਦੋਂ ਡੀਪਲੀ ਦੇ ਨਾਲ ਚੈੱਕ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹਨਾਂ ਦੋਨਾਂ ਨੂੰ ਮਾਰਨ ਤੋਂ ਪਹਿਲਾਂ ਕੋਈ ਨਸ਼ੀਲੀ ਦਵਾਈ ਦਿੱਤੀ ਗਈ ਸੀ, ਉਸ ਤੋਂ ਬਾਅਦ ਗਲਾ ਘੁੱਟ ਕੇ ਇਹਨਾਂ ਨੂੰ ਮਾਰਿਆ ਗਿਆ ਸੀ। ਇਹਨਾਂ ਦੋਨਾਂ ਦੀ ਸ਼ਨਾਖਤ ਨਹੀਂ ਹੋ ਪਾ ਰਹੀ ਸੀ ਤੇ ਇਸ ਲਈ ਪੁਲਿਸ ਹੁਣ ਸੋਸ਼ਲ ਮੀਡੀਆ ਦਾ ਸਹਾਰਾ ਲੈਂਦੀ ਹੈ। ਫੇਸਬੁੱਕ ਦੇ ਉੱਤੇ ਇਹ ਪੋਸਟਾਂ ਪਾ ਦਿੰਦੀ ਹੈ ਕਿ ਜੇਕਰ ਚਾਲੀ ਸਾਲ ਦੀ ਔਰਤ ਤੇ ਬਾਈ ਸਾਲਾਂ ਦੀ ਕੁੜੀ ਦੇ ਬਾਰੇ ਕਿਸੇ ਨੂੰ ਕੁਝ ਪਤਾ ਹੈ ਤਾਂ ਪੁਲਿਸ ਥਾਣੇ ਦੇ ਵਿੱਚ ਆ ਕੇ ਇਨਫੋਰਮ ਕਰੇ। ਹੁਣ ਕੁਝ ਦਿਨ ਬੀਤਦੇ ਨੇ, ਇੱਕ ਬੰਦਾ ਪੁਲਿਸ ਥਾਣੇ ਦੇ ਵਿੱਚ ਆਉਂਦਾ ਹੈ ਤੇ ਉਹਨਾਂ ਨੂੰ ਆ ਕੇ ਕਹਿੰਦਾ ਹੈ ਕਿ ਜਿਹੜੀ ਤੁਸੀਂ ਪੋਸਟ ਪਾਈ ਹੈ ਫੇਸਬੁੱਕ ਦੇ ਉੱਤੇ, ਇਸੇ ਤਰ੍ਹਾਂ ਦੀ ਕੁੜੀ ਤੇ ਇੱਕ ਔਰਤ ਨੂੰ ਇਹ ਜਾਣਦਾ ਹੈ ਜੋ ਕਾਫੀ ਦਿਨਾਂ ਤੋਂ ਗਾਇਬ ਹਨ। ਹੁਣ ਪੁਲਿਸ ਤੁਰੰਤ ਉਸ ਬੰਦੇ ਦੇ ਨਾਲ ਕੰਟੈਕਟ ਕਰਦੀ ਹੈ, ਜਿਸ ਤੋਂ ਬਾਅਦ ਇਹ ਪਤਾ ਚੱਲਦਾ ਹੈ ਕਿ ਉਹ ਬੰਦਾ ਫੇਸਬੁੱਕ ਦੇ ਉੱਤੇ ਹੀ ਇਹ ਚਾਲੀ ਸਾਲ ਦੀ ਔਰਤ ਦੇ ਨਾਲ ਜੁੜਿਆ ਹੋਇਆ ਸੀ ਤੇ ਜਿਹੜੀ ਕਿ ਉਹਦੀ ਫਰੈਂਡ ਬਣੀ ਹੋਈ ਸੀ ਤੇ ਚਾਲੀ ਸਾਲ ਦੀ ਔਰਤ ਦੀ ਇੱਕ ਬਾਈ ਸਾਲਾਂ ਦੀ ਕੁੜੀ ਵੀ ਸੀ। ਪੁਲਿਸ ਦੇ ਲਈ ਇਹ ਕੋਈ ਠੋਸ ਸਬੂਤ ਤਾਂ ਨਹੀਂ ਸੀ, ਇਹ ਇੱਕ ਹਨੇਰੇ ਦੇ ਵਿੱਚ ਇਹਨਾਂ ਨੇ ਤੀਰ ਚਲਾਇਆ ਸੀ ਕਿ ਸ਼ਾਇਦ ਉਹ ਉਹੀ ਔਰਤ ਹੋਵੇ। ਹੁਣ ਪੁਲਿਸ ਇਸ ਬੰਦੇ ਦੇ ਕੋਲੋਂ ਹੀ ਇਹ ਜਿਹੜੀ ਚਾਲੀ ਸਾਲਾਂ ਦੀ ਔਰਤ ਦਾ ਪ੍ਰੋਫਾਈਲ ਐਡਰੈਸ ਲੈਂਦੀ ਹੈ ਤੇ ਉਹਦੇ ਪ੍ਰੋਫਾਈਲ ਐਡਰੈਸ ਦੇ ਵਿੱਚੋਂ ਹੀ ਇਹ ਔਰਤ ਦੀਆਂ ਫੋਟੋਆਂ ਵੀ ਕੱਢਦੀ ਹੈ ਤੇ ਉਹਦੀ ਕੁੜੀ ਦੀਆਂ ਫੋਟੋਆਂ ਵੀ ਕੱਢਦੀ ਹੈ। ਹੁਣ ਪੁਲਿਸ ਵਾਲਿਆਂ ਦੇ ਕੋਲ ਇਹਨਾਂ ਦੋਨਾਂ ਹੀ ਬੋਡੀਆਂ ਦੀਆਂ ਦੋ ਫੋਟੋਆਂ ਆ ਚੁੱਕੀਆਂ ਸਨ ਹੁਣ ਪੁਲਿਸ ਫੇਸਬੁੱਕ ਤੋਂ ਹੀ ਇਹਨਾਂ ਦੋਨਾਂ ਦਾ ਐਡਰੈਸ ਲੱਭਦੀ ਹੈ ਤੇ ਇਸ ਐਡਰੈਸ ਤੇ ਜਾ ਕੇ ਛਾਣਬੀਨ ਕਰਦੀ ਹੈ ਤੇ ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਵਾਕਈ ਹੀ ਇਸੇ ਥਾਂ ਤੇ ਚਾਲੀ ਸਾਲ ਦੀ ਇੱਕ ਔਰਤ ਰਹਿੰਦੀ ਸੀ ਤੇ ਬਾਈ ਸਾਲਾਂ ਦੀ ਇਹਦੀ ਕੁੜੀ ਵੀ ਕਿਰਾਏ ਦੇ ਉੱਤੇ ਕਮਰਾ ਲੈ ਕੇ ਰਹਿ ਰਹੀ ਸੀ। ਆਂਢ ਗੁਆਂਢ ਤੋਂ ਇਹ ਵੀ ਪਤਾ ਚੱਲਦਾ ਹੈ ਕਿ ਇਹ ਦੋਨੇ ਜਾਣੀਆਂ ਕਾਫੀ ਦਿਨਾਂ ਤੋਂ ਗਾਇਬ ਨੇ। ਪੁਲਿਸ ਨੂੰ ਹੁਣ ਜਿਹੜਾ ਸ਼ੱਕ ਸੀ, ਇਹ ਯਕੀਨ ਦੇ ਵਿੱਚ ਬਦਲਣਾ ਸ਼ੁਰੂ ਹੋ ਜਾਂਦਾ ਹੈ ਕਿ ਇਹ ਦੋਨੇ ਡੈੱਡ ਬੋਡੀਆਂ ਇਹਨਾਂ ਦੋਨਾਂ ਦੀਆਂ ਹੀ ਹੋਣਗੀਆਂ। ਹੁਣ ਪੁਲਿਸ ਇਹਨਾਂ ਦੇ ਗਵਾਂਢੀਆਂ ਦੇ ਕੋਲੋਂ ਹੀ ਇਹਨਾਂ ਦਾ ਮੋਬਾਈਲ ਨੰਬਰ ਲੈਂਦੀ ਹੈ। ਪੁਲਿਸ ਨੂੰ ਹੁਣ ਪਤਾ ਲੱਗ ਚੁੱਕਿਆ ਸੀ ਕਿ ਇਹ ਜਿਹੜੀ ਚਾਲੀ ਸਾਲਾਂ ਦੀ ਔਰਤ ਸੀ, ਇਹਦਾ ਨਾਮ ਸੀ ਰਮਾ ਡੇ ਤੇ ਇਹਦੀ ਜਿਹੜੀ ਬਾਈ ਸਾਲਾਂ ਦੀ ਕੁੜੀ ਸੀ, ਇਹਦਾ ਨਾਮ ਸੀ ਰੀਆ ਡੇ। ਪੁਲਿਸ ਇਹਦੇ ਮੋਬਾਈਲ ਨੰਬਰਾਂ ਤੋਂ ਹੀ ਇਹਨਾਂ ਦੀ ਸੀਡੀਆਰ ਡਿਟੇਲ ਸਾਰਾ ਕੁਝ ਕਢਵਾਉਂਦੀ ਹੈ। ਪੁਲਿਸ ਨੂੰ ਇਹ ਵੀ ਪਤਾ ਲੱਗ ਜਾਂਦਾ ਹੈ ਕਿ ਇਹ ਜਿਹੜੀ ਰਮਾ ਡੇ ਸੀ, ਇਹ ਪਹਿਲਾਂ ਮਹਾਰਾਸ਼ਟਰ ਦੇ ਵਿੱਚ ਆਪਣੇ ਪਤੀ ਦੇ ਨਾਲ ਰਹਿ ਰਹੀ ਸੀ ਤੇ ਇਹ ਆਪਣੇ ਪਤੀ ਨੂੰ ਤਲਾਕ ਦੇ ਕੇ, ਯਾਨੀ ਕਿ ਉਹਨੂੰ ਛੱਡ ਕੇ, ਪੱਛਮੀ ਬੰਗਾਲ ਦੇ ਬੇਤਨਾਪੁਰ ਜ਼ਿਲ੍ਹੇ ਦੇ ਵਿੱਚ ਆ ਕੇ ਕਿਰਾਏ ਤੇ ਇੱਕ ਕਮਰਾ ਲੈ ਕੇ ਆਪਣੀ ਕੁੜੀ ਦੇ ਨਾਲ ਰਹਿ ਰਹੀ ਸੀ। ਪੁਲਿਸ ਹੁਣ ਜਿਸ ਤਰ੍ਹਾਂ ਹੀ ਇਹਨਾਂ ਦੀ ਕਾਲ ਡਿਟੇਲ ਸੀਡੀਆਰ ਚੈੱਕ ਕਰਦੀ ਹੈ ਤਾਂ ਪੁਲਿਸ ਨੂੰ ਇੱਕ ਗੱਲ ਪਤਾ ਚੱਲਦੀ ਹੈ ਕਿ ਇਹ ਦੋਨੇ ਜਾਣੀਆਂ, ਮਾਂ ਤੇ ਜਿਹੜੀ ਕੁੜੀ ਸੀ, ਇੱਕ ਨੰਬਰ ਦੇ ਉੱਤੇ ਲੰਬੀਆਂ ਲੰਬੀਆਂ ਗੱਲਾਂ ਕਰਦੀਆਂ ਸਨ। ਪੁਲਿਸ ਇਸ ਨੰਬਰ ਦੀ ਜਦੋਂ ਇਨਕੁਆਇਰੀ ਕਰਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹ ਨੰਬਰ ਇੱਕੋ ਹੀ ਬੰਦੇ ਦਾ ਸੀ, ਯਾਨੀ ਕਿ ਸੁਦਾਮ ਦਾ। ਪੁਲਿਸ ਨੂੰ ਲੱਗਦਾ ਹੈ ਕਿ ਇਹ ਜਿਹੜਾ ਸੁਦਾਮ ਹੈ, ਇਸ ਕੇਸ ਦਾ ਮੇਨ ਸਸਪੈਕਟ ਬਣ ਸਕਦਾ ਹੈ ਜਾਂ ਫਿਰ ਕੋਈ ਇਹਦੇ ਕੋਲੋਂ ਹੋਰ ਵੀ ਇਨਫੋਰਮੇਸ਼ਨ ਮਿਲ ਸਕਦੀ ਹੈ। ਹੁਣ ਪੁਲਿਸ ਸੁਦਾਮ ਨੂੰ ਲੱਭਣ ਦੀ ਕੋਸ਼ਿਸ਼ ਕਰਦੀ ਹੈ। ਇਹਦੀ ਫੋਨ ਲੋਕੇਸ਼ਨ ਤੋਂ ਹੀ ਪੁਲਿਸ ਇਹਨੂੰ ਹੁਣ ਫੜ ਲੈਂਦੀ ਹੈ ਤੇ ਪੁਲਿਸ ਜਦੋਂ ਇਹਨੂੰ ਫੜ ਕੇ ਲਿਆਉਂਦੀ ਹੈ ਤਾਂ ਇਹਨੂੰ ਪੁੱਛਦੀ ਹੈ ਕਿ ਤੂੰ ਉਸ ਦਿਨ ਕਿੱਥੇ ਸੀ ਜਿਸ ਦਿਨ ਇਹਨਾਂ ਦੀਆਂ ਬੋਡੀਆਂ ਨੂੰ ਅੱਗ ਲਾਈ ਜਾ ਰਹੀ ਸੀ? ਇਹ ਪਹਿਲਾਂ ਤਾਂ ਟਾਲ ਮਟੋਲ ਕਰਦਾ ਹੈ, ਪਰ ਹੁਣ ਪੁਲਿਸ ਜਦੋਂ ਇਹਦੀ ਉਸ ਦਿਨ ਦੀ ਲੋਕੇਸ਼ਨ ਚੈੱਕ ਕਰਦੀ ਹੈ ਤੇ ਇਹਦੀ ਲੋਕੇਸ਼ਨ ਵੀ ਉਸੇ ਜਗ੍ਹਾ ਦੀ ਆ ਰਹੀ ਸੀ ਜਿੱਥੇ ਇਹ ਬੋਡੀਆਂ ਨੂੰ ਅੱਗ ਲਾਈ ਜਾ ਰਹੀ ਸੀ। ਪੁਲਿਸ ਜਦੋਂ ਇਹਦੇ ਨਾਲ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਫਿਰ ਇਹ ਟੁੱਟਦਾ ਹੈ। ਫਿਰ ਹੁਣ ਇਹ ਦੱਸਦਾ ਹੈ ਕਿ ਫੇਸਬੁੱਕ ਦੇ ਉੱਤੇ ਹੀ ਤਿੰਨ ਸਾਲ ਪਹਿਲਾਂ ਇਹਦੀ ਮੁਲਾਕਾਤ ਰਮਾ ਡੇ ਦੇ ਨਾਲ ਹੋਈ ਸੀ, ਕਿਉਂਕਿ ਰਮਾ ਡੇ ਆਪਣੇ ਪਤੀ ਦੇ ਨਾਲੋਂ ਤਲਾਕ ਦੇ ਚੁੱਕੀ ਸੀ ਤੇ ਇਕੱਲੀ ਰਹਿ ਰਹੀ ਸੀ ਤੇ ਇਸ ਲਈ ਇਹ ਹੁਣ ਇਹਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਪਈ ਸੀ ਤੇ ਇਹ ਅਕਸਰ ਹੀ ਸੁਦਾਮ ਇਹਨਾਂ ਦੇ ਘਰ ਜਾਂਦਾ ਵੀ ਸੀ ਤੇ ਇਹਦੀ ਹੁਣ ਨਜ਼ਰ ਇਹਦੀ ਉੱਨੀ ਸਾਲ ਦੀ ਕੁੜੀ ਯਾਨੀ ਕਿ ਰੀਆ ਡੇ ਦੇ ਉੱਤੇ ਪੈਂਦੀ ਹੈ। ਤੇ ਹੁਣ ਕੁਝ ਦਿਨ ਤਾਂ ਇਦਾਂ ਹੀ ਚੱਲਦਾ ਰਹਿੰਦਾ ਹੈ, ਪਰ ਕੁਝ ਦਿਨਾਂ ਬਾਅਦ ਹੀ ਸੁਦਾਮ ਦੀ ਦੋਸਤੀ ਰੀਆ ਡੇ ਦੇ ਨਾਲ ਹੋ ਜਾਂਦੀ ਹੈ ਤੇ ਹੌਲੀ-ਹੌਲੀ ਇਹਨਾਂ ਦੋਨਾਂ ਨੂੰ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਹੈ। ਇੱਥੇ ਇੱਕ ਗੱਲ ਗੌਰ ਕਰਨ ਵਾਲੀ ਇਹ ਸੀ ਕਿ ਜਿਹੜੀ ਸੁਦਾਮ ਦੀ ਦੋਸਤੀ ਹੋਈ ਸੀ ਫੇਸਬੁੱਕ ਦੇ ਉੱਤੇ, ਉਹ ਰਮਾ ਡੇ ਦੇ ਨਾਲ ਹੋਈ ਸੀ, ਰੀਆ ਦੀ ਮਾਂ ਦੇ ਨਾਲ। ਪਰ ਹੁਣ ਸੁਦਾਮ ਦਾ ਪਿਆਰ ਰੀਆ ਦੇ ਨਾਲ ਹੋ ਚੁੱਕਿਆ ਸੀ ਤੇ ਇਹ ਗੱਲ ਦਾ ਪਤਾ ਉਹਦੀ ਮਾਂ ਨੂੰ, ਰਮਾ ਨੂੰ ਵੀ ਪਤਾ ਲੱਗ ਚੁੱਕਿਆ ਸੀ।
ਪਰ ਇਹ ਗੱਲ ਤੋਂ ਰਮਾ ਬੜੀ ਖੁਸ਼ ਸੀ। ਇਹ ਤਿੰਨੇ ਜਾਣੇ ਮਿਲ ਕੇ ਬੜੇ ਹੀ ਹਸੀ ਖੁਸ਼ੀ ਤਰੀਕੇ ਦੇ ਨਾਲ ਰਹਿ ਰਹੇ ਸਨ, ਘੁੰਮ ਰਹੇ ਸਨ, ਆਪਣੀਆਂ ਫੋਟੋਆਂ ਵੀ ਪੋਸਟ ਕਰ ਰਹੇ ਸਨ। ਹੁਣ ਇਹ ਜਿਹੜੀ ਰੀਮਾ ਸੀ, ਇਹ ਆਪਣੇ ਬੁਆਏਫ੍ਰੈਂਡ ਸੁਦਾਮ ਦੇ ਨਾਲ ਅਲੱਗ ਤੋਂ ਇੱਕ ਕਮਰਾ ਲੈ ਕੇ ਲਿਵ ਇਨ ਦੇ ਵਿੱਚ ਰਹਿਣ ਲੱਗ ਪਈ ਸੀ ਤੇ ਜਿਹੜੀ ਰਮਾ ਸੀ, ਇਹ ਅਲੱਗ ਤੋਂ ਕਿਰਾਏ ਤੇ ਕਮਰਾ ਲੈ ਕੇ ਰਹਿ ਰਹੀ ਸੀ। ਇੱਥੋਂ ਤੱਕ ਤਾਂ ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਇੱਕ ਦਿਨ ਰੀਆ ਨੂੰ ਇਹ ਪਤਾ ਚੱਲਦਾ ਹੈ ਕਿ ਜਿਹੜਾ ਸੁਦਾਮ ਹੈ, ਉਹ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਹੈ ਤੇ ਇਹਦੇ ਬੱਚੇ ਵੀ ਸਨ। ਇਹ ਹੁਣ ਸੁਦਾਮ ਦੇ ਨਾਲ ਲੜਦੀ ਝਗੜਦੀ ਹੈ ਕਿ ਤੂੰ ਸਾਨੂੰ ਧੋਖਾ ਦਿੱਤਾ ਹੈ, ਦੱਸਿਆ ਕਿਉਂ ਨਹੀਂ ਤੇਰਾ ਵਿਆਹ ਹੋ ਚੁੱਕਿਆ ਹੈ। ਪਰ ਸੁਦਾਮ ਕਹਿੰਦਾ ਹੈ ਕਿ ਮੈਂ ਥੋੜੇ ਦਿਨਾਂ ਤੱਕ ਹੀ ਆਪਣੀ ਪਤਨੀ ਨੂੰ ਤਲਾਕ ਦੇ ਦੇਵਾਂਗਾ ਤੇ ਫਿਰ ਇਹ ਦੋਨੇ ਜਾਣੇ ਲਿਵ ਇਨ ਦੇ ਵਿੱਚ ਰਹਿਣ ਲੱਗ ਪੈਂਦੇ ਨੇ। ਹੁਣ ਰੀਆ ਦੇ ਕਹਿਣ ਦੇ ਉੱਤੇ ਸੁਦਾਮ ਨੇ ਇਹਦੇ ਨਾਲ ਕੋਰਟ ਮੈਰਿਜ ਵੀ ਕਰਵਾ ਲਈ ਸੀ। ਸਭ ਕੁਝ ਫਿਰ ਤੋਂ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਸੀ, ਪਰ ਹੁਣ ਇੱਥੇ ਰਮਾ ਨੂੰ ਜਦੋਂ ਇਹਦੀ ਪੂਰੀ ਗੱਲਬਾਤ ਦਾ ਪਤਾ ਚੱਲਦਾ ਹੈ ਤੇ ਇਹ ਹੁਣ ਸੁਦਾਮ ਨੂੰ ਬਲੈਕਮੇਲ ਕਰ ਰਹੀ ਸੀ। ਉਹ ਕਹਿ ਰਹੀ ਸੀ ਕਿ ਤੂੰ ਆਪਣੀ ਪੁਰਾਣੀ ਪਤਨੀ ਨੂੰ ਤਲਾਕ ਦੇ ਤੇ ਮੇਰੀ ਕੁੜੀ ਦੇ ਨਾਲ ਹੀ ਰਹਿ। ਪਰ ਇੱਥੇ ਸੁਦਾਮ ਆਪਣੀ ਪੁਰਾਣੀ ਪਤਨੀ ਨੂੰ ਤਲਾਕ ਨਹੀਂ ਦੇਣਾ ਚਾਹੁੰਦਾ ਸੀ। ਇਹ ਦੋਨੇ ਹੁਣ ਮਾਵਾਂ ਧੀਆਂ ਮਿਲ ਕੇ ਸੁਦਾਮ ਨੂੰ ਬਲੈਕਮੇਲ ਕਰ ਰਹੀਆਂ ਸਨ ਕਿ ਤੂੰ ਸਾਡਾ ਸਾਰਾ ਖਰਚਾ ਚੱਕ ਤੇ ਆਪਣੀ ਪਤਨੀ ਨੂੰ ਤਲਾਕ ਦੇ ਦੇ। ਇਹਨਾਂ ਦੋਨਾਂ ਤੋਂ ਹੀ ਸੁਦਾਮ ਹੁਣ ਪੂਰੀ ਤਰ੍ਹਾਂ ਤੰਗ ਆ ਚੁੱਕਿਆ ਸੀ। ਹੁਣ ਸੁਦਾਮ ਨੇ ਇਹਨਾਂ ਤੋਂ ਤੰਗ ਆ ਕੇ ਇੱਕ ਪਲਾਨ ਬਣਾ ਲਿਆ ਤੇ ਆਪਣੇ ਦੋਸਤ ਨੂੰ ਇਸ ਪਲਾਨ ਦੇ ਵਿੱਚ ਮਿਲਾ ਲਿਆ। ਇਹਨੇ ਹੁਣ ਰਮਾ ਨੂੰ ਤੇ ਰੀਆ ਨੂੰ ਕਿਤੇ ਬਾਹਰ ਖਾਣੇ ਦੇ ਉੱਤੇ ਬੁਲਾਇਆ। ਇਹਨੇ ਹੁਣ ਉਹ ਖਾਣੇ ਦੇ ਵਿੱਚ ਪਹਿਲਾਂ ਤੋਂ ਹੀ ਕੋਈ ਨਸ਼ੀਲੀ ਦਵਾਈ ਮਿਲਾ ਦਿੱਤੀ ਸੀ। ਜਦੋਂ ਇਹਨਾਂ ਦੋਨਾਂ ਨੇ ਖਾਣਾ ਖਾਧਾ ਤੇ ਉਹ ਬੇਹੋਸ਼ ਹੋ ਗਈਆਂ। ਉਸ ਤੋਂ ਬਾਅਦ ਇਹਨਾਂ ਨੇ ਗਲਾ ਘੁੱਟ ਕੇ ਦੋਨਾਂ ਨੂੰ ਮਾਰ ਦਿੱਤਾ। ਫਿਰ ਉਸ ਤੋਂ ਬਾਅਦ ਇਹ ਸੋਚਦੇ ਨੇ ਕਿ ਇੱਕ ਗੱਡਾ ਖੋਦ ਕੇ ਇਹਨਾਂ ਦੋਨਾਂ ਦੀਆਂ ਬੋਡੀਆਂ ਨੂੰ ਉਹਦੇ ਵਿੱਚ ਪਾ ਦਿੰਨੇ ਆ, ਪਰ ਇਹ ਫਿਰ ਇਹਨਾਂ ਦਾ ਪਲਾਨ ਚੇਂਜ ਹੋ ਜਾਂਦਾ ਹੈ ਤੇ ਇਹਦਾ ਦੋਸਤ ਇੱਕ ਜਾ ਕੇ ਪੈਟਰੋਲ ਲੈ ਕੇ ਆਂਦਾ ਹੈ ਤੇ ਪੈਟਰੋਲ ਪਾ ਕੇ ਇਹ ਦੋਨਾਂ ਬੋਡੀਆਂ ਨੂੰ ਅੱਗ ਲਾ ਰਹੇ ਹੁੰਦੇ ਨੇ। ਜਦੋਂ ਇਹ ਅੱਗ ਲਾ ਰਹੇ ਹੁੰਦੇ ਨੇ, ਉੱਥੋਂ ਦੀ ਕਈ ਲੋਕ ਇਹਨਾਂ ਨੂੰ ਵੇਖ ਲੈਂਦੇ ਨੇ। ਇਹਦੀ ਸਟੋਰੀ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ ਹਾਂ। ਇਸ ਤੋਂ ਬਾਅਦ ਜਦੋਂ ਪੁਲਿਸ ਨੇ ਇਨਕੁਆਇਰੀ ਕਰ ਰਹੀ ਸੀ ਤਾਂ ਰੀਆ ਦੇ ਕਮਰੇ ਦੇ ਵਿੱਚੋਂ ਇੱਕ ਇਹਨਾਂ ਨੂੰ ਡਾਇਰੀ ਵੀ ਮਿਲੀ ਸੀ, ਜਿਹਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਸੁਦਾਮ ਦਾ ਰਿਲੇਸ਼ਨ ਤਾਂ ਰੀਆ ਦੇ ਨਾਲ ਚੱਲ ਹੀ ਰਿਹਾ ਸੀ, ਪਰ ਇਹਦੇ ਨਾਲ ਨਾਲ ਹੀ ਰੀਆ ਦੀ ਮਾਂ ਦੇ ਨਾਲ ਵੀ, ਰਮਾ ਦੇ ਨਾਲ ਵੀ ਇਹਦਾ ਰਿਲੇਸ਼ਨ ਯਾਨੀ ਕਿ ਸਬੰਧ ਇਹ ਬਣਾ ਰਿਹਾ ਸੀ। ਇਸ ਤਰ੍ਹਾਂ ਇਸ ਕੇਸ ਦਾ ਖੁਲਾਸਾ ਹੋਇਆ। ਬਾਕੀ ਤੁਹਾਨੂੰ ਇਸ ਘਟਨਾ ਤੋਂ ਕੀ ਸਿੱਖਿਆ ਮਿਲੀ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।